ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਾਨਕ ਹੈ ਵੀਰੇ।
ਕਿਹੜਾ ਪਿੰਡ ਹੈ ਜੀ?
ਅਮਰਗੜ੍ਹ।
ਅਮਰਗੜ੍ਹ। ਕੀ ਪ੍ਰੋਬਲਮ ਸੀਗੀ, ਕੀ ਦੁਖਦਾ ਸੀ ਤੁਹਾਡਾ?
ਮੇਰੀ ਢੂਹੀ ਬੈਕ ਦੀ ਪ੍ਰੋਬਲਮ ਸੀ, ਮਣਕਿਆਂ ਦੀ।
ਅੱਛਾ ਜੀ, ਮਣਕਿਆ ਦਬ ਗਏ ਸੀਗੇ?
ਦਬ ਗਏ ਸੀ।
ਤੇ ਕਿਤੋਂ ਪਹਿਲਾਂ ਇਲਾਜ ਕਰਵਾਇਆ ਜੀ?
ਹਾਂ ਜੀ ਹਾਂ, ਇਲਾਜ ਮੈਂ ਬਹੁਤ ਦੋ ਤਿੰਨ ਥਾਵੇਂ ਦਿਖਾਇਆ ਤੀ, ਮਲੇਰਕੋਟਲੇ ਥਾਈਂ ਦਿਖਾਇਆ ਹੀ ਤੀ।
ਅੱਛਾ, ਨਹੀਂ ਠੀਕ ਹੋਇਆ ਜੀ?
ਵੀ ਮਤਲਬ ਉੱਥੇ ਮੈਨੂੰ ਠੀਕ ਨਹੀਂ ਹੋਇਆ ਮੇਰਾ।
ਠੀਕ ਹੈ ਜੀ।
ਮੈਨੂੰ ਫਿਰ ਉਰੇ ਕਿਸੇ ਨੇ ਦੱਸਿਆ।
ਠੀਕ ਹੈ, ਫਿਰ ਤੁਸੀਂ ਅਮਰਗੜ੍ਹ ਆਏ?
ਫਿਰ ਹਾਂ, ਅਮਰਗੜ੍ਹ ਆਏ।
ਠੀਕ ਹੈ, ਤੇ ਹੁਣ ਤੁਸੀਂ ਕੰਮ ਕਾਰ ਕਰ ਲੈਂਦੇ ਹੋ?
ਹਾਂ, ਮੈਂ ਝਾੜੂ ਪੋਚਾ ਆਰਾਮ ਨਾਲ ਲਾ ਲੈਂਦੀ ਹਾਂ।
ਠੀਕ ਹੈ, ਤੇ ਹੁਣ ਤੁਹਾਡਾ ਅੱਜ ਦੂ ਪਹਿਲਾ ਗੇੜਾ ਸੀਗਾ, ਪਹਿਲਾਂ ਤੁਸੀਂ ਕਿੰਨਾ ਕੁ ਠੀਕ ਹੋ ਗਏ ਸੀ ਪਹਿਲੇ ਗੇੜੇ?
ਪਹਿਲੇ ਗੇੜੇ ਮੈਂ ਬਹੁਤ ਠੀਕ ਹੋ ਗਈ ਸੀ, ਤੁਰਨ ਲੱਗ ਗਈ ਸੀ ਜਾਣੀ ਦੀ।
ਠੀਕ ਹੈ, ਅੱਜ ਤੁਹਾਡਾ ਦੂਜਾ ਗੇੜਾ ਤੇ ਹੁਣ ਬਿਲਕੁਲ ਠੀਕ ਹੋ?
ਹਾਂ, ਦੂਜਾ ਗੇੜਾ ਅੱਜ ਮੇਰਾ।
ਤੇ ਅੱਜ ਕਿੰਨਾ ਕੁ ਠੀਕ ਹੋ?
ਅੱਜ ਮੈਂ ਹੁਣ ਠੀਕ ਹੈ, ਮੇਰੀ ਬੈਲਟ ਲੱਗੀ ਹੋਈ ਸੀ, ਬੈਲਟ ਵੀ ਲਹਿ ਗਈ ਮੇਰੇ।
ਠੀਕ ਹੈ, ਤੇ ਹੁਣ ਤੁਰ ਫਿਰ ਲੈਂਦੇ ਹੋ ਐਨ ਵਧੀਆ?
ਹਾਂ, ਵਧੀਆ ਤੁਰ ਫਿਰ ਲੈਂਦੀ।
ਤੇ ਵਜਨ ਵਾਲਾ ਕੰਮ ਵੀ ਕਰ ਲੈਂਦੇ ਹੋ?
ਕਰ ਲੈਂਦੇ ਹਾਂ, ਹਾਂ।
ਤੇ ਕੋਈ ਦਿੱਕਤ?
ਕੋਈ ਦਿੱਕਤ ਨਹੀਂ ਹੈਗੀ।
ਉਰੇ ਇਲਾਜ ਕਰਾਉਣ 'ਚ ਕੋਈ ਤੁਹਾਨੂੰ ਤਕਲੀਫ ਤਾਂ ਨਹੀਂ ਹੋਈ ਕੋਈ?
ਨਾ ਕੋਈ ਨਾ, ਅੱਗੇ ਮੈਂ ਗੋਲੀਆਂ ਲੈਂਦੀ ਸੀ, ਹੁਣ ਤਾਂ ਮੈਂ ਗੋਲੀ ਵੀ ਨਹੀਂ ਲੈਂਦੀ।
ਕੋਈ ਦਵਾਈ ਨਹੀਂ ਲੈਂਦੇ?
ਨਾ।
ਠੀਕ ਹੈ ਜੀ।
ਹਾਂ।
ਤੇ ਜਿਨ੍ਹਾਂ ਨੂੰ ਕੋਈ ਰੀੜ੍ਹ ਦੀ ਹੱਡੀ ਦਾ ਕੋਈ ਦਰਦ ਹੈ, ਕਿਸੇ ਦਾ ਗੋਡਾ ਮੋਢਾ ਦੁਖਦਾ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਉਹ ਦਿਖਾ ਜਾਣ, ਦਿਖਾ ਸਕਦੇ ਨੇ, ਬੁੱਲਾਪੁਰ ਵਾਲਾ ਡਾਕਟਰ ਹੈ ਇਹ।
ਠੀਕ ਹੈ ਜੀ, ਉਰੇ ਜਾਣੀ ਕਿ ਆ ਕੇ ਦਿਖਾ ਸਕਦੇ ਨੇ?
ਹਾਂ, ਹਾਂ, ਦਿਖਾ ਸਕਦੇ।
ਕੋਈ ਤਕਲੀਫ ਨਹੀਂ।